KURALI NEWS ਤੁਹਾਡਾ ਸਵਾਗਤ ਹੈ ਜੀ। ਫੁਟਬਾਲ ਕਲੱਬ ਕੁਰਾਲੀ ਵੱਲੋਂ ਸਿੰਘਪੁਰਾ ਰੋਡ ਦੇ ਗਰਾਉਂਡ ਦੇ ਵਿੱਚ ਕਰਵਾਇਆ ਗਿਆ ਇੱਕ ਸ਼ਾਨਦਾਰ ਫੁਟਬਾਲ ਟੂਰਨਾਮੈਂਟ, ਜਿਹਦੇ ਵਿੱਚ ਵੱਡੀ ਵੱਡੀ ਟਰੋਫੀਆਂ, ਕੱਪ ਦੇ ਕੇ ਫਸਟ ਨੂੰ ਇਕਵੰਜਾ ਹਜ਼ਾਰ ਦਾ ਤੇ ਸੈਕੰਡ ਨੂੰ ਇਕੱਤੀ ਹਜ਼ਾਰ ਰੁਪਏ ਦੀ ਰਕਮ ਦੇ ਕੇ ਸਨਮਾਨਿਤ ਕੀਤਾ ਗਿਆ।
ਕੁਰਾਲੀ ਵਰਸਸ ਚਤਾਮੀ। ਔਰ ਜੋ ਸਾਡਾ ਵੀਰ ਜੋਧ ਹਿੰਦੁਸਤਾਨੀ, ਜਿਹਨੇ ਆਪਣੇ ਕਰਤੱਵ ਦਿਖਾਏ ਨੇ, ਉਹ ਗਰਾਊਂਡ 'ਚ ਗੇੜਾ ਲਾ ਰਹੇ ਨੇ ਆਪਣੇ।
ਮੁੱਖ ਮਹਿਮਾਨਾਂ ਨੇ ਵੀ ਖਿਡਾਰੀਆਂ ਨੂੰ ਦਿੱਤਾ ਆਸ਼ੀਰਵਾਦ।
ਰਲ ਮਿਲ ਕੇ।
ਓ ਯਾਰ ਸਾਲੂ, ਪੂਰਾ ਮਾਰ ਯਾਰ। ਕੋਈ ਨਹੀਂ, ਕੋਈ ਨਹੀਂ, ਸ਼ਾਬਾਸ਼, ਕਰ ਲੋ ਸਕੋਰ, ਕਰ ਲੋ। ਅੱਛਾ।
ਜ਼ੀਰੋ ਪੈਨਲਟੀ ਮਿਸ ਪੈਨਲਟੀ ਮਿਸ ਕਰਤੀ ਕੁਰਾਲੀ ਨੇ। ਕੁਰਾਲੀ ਨੇ ਸੇਵ ਕਰ ਲਈ ਇਸਨੇ।
ਸੇਵ ਕਰ ਲਿਆ ਲੇਟ ਕੇ ਪੂਰਾ।
बच्चों जैसे नीचे नीचे मार दी बच्चों जैसे।
रुड़कते हुए बॉल गई।
पूरा इतना पकड़ा फिर उन्होंने बहुत अटैक लगा दिया।
हाँ बे, अटैक मस्त लग रहा है कुराली का।
ਓ ਯਾਰ, ਓ ਮਿਲ ਗਿਆ।
ओए, बारह नंबर का बॉल मिल गया, ये मारेगा लगता है।
ओ यार।
ਓਏ ਇੱਧਰ ਫਿਕਰ ਕਰਨਾ।
ਸਾਰੇ ਬੱਚਿਆਂ ਨੂੰ ਮੈਡਲਜ਼, ਫਸਟ ਸੈਕਿੰਡ ਦੀ ਟਰਾਫੀ ਅਤੇ ਕੋਚ ਸਾਹਿਬਾਨ ਦਾ ਸਨਮਾਨ ਕੀਤਾ ਜਾਵੇਗਾ।
ਪਾ ਪਾਓ ਸਰ, ਤੁਸੀਂ ਕਰੋ ਸ਼ੁਰੂ। ਚਲੋ ਚਲੋ,
ਸਾਊਂਡ ਵਾਲੇ ਭਰਾ ਨੂੰ ਬੇਨਤੀ ਹੈ ਕਿ ਆਪਣਾ ਕੋਰਡਲੈਸ ਮਾਈਕ ਦੇਵੇ ਸਾਨੂੰ ਸਟੇਜ ਤੇ, ਕੋਰਡਲੈਸ ਮਾਈਕ ਬਿਨਾਂ ਵਾਇਰ ਤੋਂ।
ਪਾਓ ਪਾਓ।
ਬਹੁਤ ਵਧੀਆ ਅੰਡਰ ਚੌਦਾਂ ਦਾ ਮੈਚ ਹੋਇਆ ਬੱਚਿਆਂ ਦਾ। ਕੱਲ ਵੀ ਬਹੁਤ ਬਾ ਕਮਾਲ ਖੇਡੇ ਸੀ। ਹੁਣ ਦੂਸਰਾ ਸੈਮੀਫਾਈਨਲ, ਪਹਿਲੇ ਫਾਈਨਲ ਮੈਚ ਸੈਮੀਫਾਈਨਲ ਚੋਂ ਕਬੱਡੀ ਤੇ ਕੁਰਾਲੀ ਦਾ ਸੈਮੀਫਾਈਨਲ ਹੋਇਆ ਸੀ, ਜਿਸ ਵਿੱਚ ਕੁਰਾਲੀ ਦੀ ਟੀਮ ਜੇਤੂ ਰਹੀ। ਐਕਸਟਰਾ ਟਾਈਮ ਦੇ ਵਿੱਚ ਮੈਚ ਪਹੁੰਚਿਆ, ਇੱਕ ਜ਼ੀਰੋ ਦਾ ਸਕੋਰ ਰਿਹਾ। ਤੇ ਹੁਣ ਦੂਜਾ ਸੈਮੀਫਾਈਨਲ ਅੱਜ ਦਾ, ਜੋ ਕਿ ਬਹੁਤ ਖੂਬਸੂਰਤ ਮੈਚ ਹੋਵੇਗਾ, ਖਿਜ਼ਰਾਬਾਦ ਤੇ ਚਟਾਮਲੇ ਦਰਮਿਆਨ। ਦੋਨੇ ਟੀਮਾਂ ਬਹੁਤ ਬੈਲੈਂਸ ਟੀਮਾਂ ਨੇ, ਪੁਰਾਣੀਆਂ ਟੀਮਾਂ ਨੇ, ਵਧੀਆ ਟੀਮਾਂ ਨੇ, ਬੜਾ ਐਕਸਪੀਰੀਅੰਸ ਹੈ ਦੋਹੇ ਕਲੱਬਾਂ ਦੀ। ਜੇ ਕੋਈ ਹੋਰ ਅੰਪਾਇਰ ਮੈਂਬਰ ਕੋਚ ਸਾਹਿਬਾਨ ਦੇ ਨਾਲ ਆਇਆ ਹੋਇਆ ਤਾਂ ਉਹਨਾਂ ਦਾ ਵੀ ਸਨਮਾਨ ਕਰ ਦਿੱਤਾ ਜਾਵੇਗਾ। ਬਹੁਤ ਵਧੀਆ ਮੈਚ ਹੋਇਆ। ਆਲ ਓਪਨ ਦੇ ਮੈਚ ਤਾਂ ਹਮੇਸ਼ਾ ਹੀ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਦੇ ਟੂਰਨਾਮੈਂਟ ਬਹੁਤ ਘੱਟ ਹੁੰਦੇ ਨੇ, ਜੋ ਕਿ ਹੋਣੇ ਬਹੁਤ ਜ਼ਰੂਰੀ ਨੇ।
ਓਕੇ ਰਵੀ ਆ ਗਏ ਵੀਰ, ਓਕੇ।
ਕੋਚ ਸਾਹਿਬ ਦਾ ਸਨਮਾਨ ਉਹਨਾਂ ਦੀ ਟੀਮ ਦੇ ਨਾਲ ਹੋ ਰਿਹਾ। ਸਾਡੇ ਗੁਰਜੀਤ ਕੋਚ ਡਿਸਟ੍ਰਿਕਟ ਕੋਚ ਵੀ ਨੇ, ਬਹੁਤ ਮਿਹਨਤ ਕਰਦੇ ਨੇ, ਮਿਹਨਤੀ ਇਨਸਾਨ ਨੇ ਤੇ ਬਹੁਤ ਵਧੀਆ ਪਲੇਅਰ ਵੀ ਰਹੇ ਨੇ ਆਪਣੇ ਟਾਈਮ ਦੇ ਵਿੱਚ।
ਸ਼ਾਬਾਸ਼, ਓਕੇ।
ਬਹੁਤ ਹੀ ਵਧੀਆ ਮੈਚ ਹੋਇਆ ਅੰਡਰ ਚੌਦਾਂ ਦਾ, ਮੋਹਾਲੀ ਤੇ ਕੁਰਾਲੀ ਦਾ, ਤੇ ਮੋਹਾਲੀ ਵਿਨਰ ਰਹੀ। ਕੋਚ ਸਾਹਿਬ ਦਾ ਸਨਮਾਨ ਹੈ। ਮੋਹਾਲੀ ਟੀਮ ਦੇ ਕੋਚ ਸਾਹਿਬ ਬਹੁਤ ਵਧੀਆ ਕੋਚ ਨੇ ਜੀ।
ਬਹੁਤ ਵਧੀਆ, ਬਹੁਤ ਵਧੀਆ।
Clapping.
Thank you so much, ਤੁਸੀਂ ਆਪਣੀ ਟੀਮ ਲੈ ਕੇ ਆਏ ਸੀ, ਕਲੱਬ ਵੱਲੋਂ ਤੁਹਾਨੂੰ।
ਖੜਿਆ ਕਰੋ ਸਾਰੇ ਜਾਣੇ, ਗੱਲਾਂ ਸਾਰਾ ਦਿਨ ਹੀ ਮਾਰੀ ਜਾਣੀਆਂ ਤੁਸੀਂ। ਤੇ ਪ੍ਰੈਜ਼ੀਡੈਂਟ ਸਾਡੇ ਉਹਨਾਂ ਵੱਲੋਂ ਕਲੱਬ ਨੂੰ ਦਿੱਤਾ ਗਿਆ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੋਨੂ ਮੇਰਾ ਵੀਰ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ ਇਸ ਗਰਾਊਂਡ ਨੂੰ, ਇਸ ਸਟੇਡੀਅਮ ਨੂੰ ਸਟੇਡੀਅਮ ਬਣਾਉਣ ਦੇ ਵਿੱਚ, ਭਾਵੇਂ ਉਹ ਫਿਜ਼ੀਕਲੀ, ਭਾਵੇਂ ਮੈਂਟਲੀ, ਭਾਵੇਂ ਫਾਈਨੈਂਸ਼ੀਅਲ, ਕਿਉਂਕਿ ਐਮਸੀ ਕੁਰਾਲੀ ਦਾ, ਰਮਾਕਾਂਤ ਜੀ ਦਾ, ਜੀਤੀ ਜੀ ਦਾ, ਬੀਨੂ ਜੀ ਦਾ, ਲੱਕੀ ਜੀ ਦਾ, ਸਾਡੇ ਭਰਾਵਾਂ ਦਾ ਬੜਾ ਸਹਿਯੋਗ ਰਿਹਾ। ਜਿਸ ਚੀਜ਼ ਦੀ ਵੀ ਸਾਨੂੰ ਗਰਾਊਂਡ ਦੇ ਵਿੱਚ ਜ਼ਰੂਰਤ ਪਈ, ਉਹ ਸਾਨੂੰ ਉਸੇ ਸਮੇਂ ਪ੍ਰੋਵਾਈਡ ਹੋਈ। ਭਾਵੇਂ ਸਾਨੂੰ ਜੇਸੀਬੀ ਚਾਹੀਦੀ ਸੀ, ਭਾਵੇਂ ਸਾਨੂੰ ਪਾਣੀ ਦੇ ਟੈਂਕਰ ਚਾਹੀਦੇ ਸੀ, ਭਾਵੇਂ ਸਾਨੂੰ ਗਰਾਸ ਕਟਿੰਗ ਮਸ਼ੀਨਾਂ ਚਾਹੀਦੀਆਂ ਸੀ। ਇੱਕ ਵਾਰੀ ਜ਼ੋਰਦਾਰ ਤਾੜੀਆਂ।
ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ
ਚਤਾਮਲੀ ਤੇ ਕੁਰਾਲੀ ਦੀ ਟੀਮ ਆਪਣੇ ਆਪਣੇ ਜੋਹਰ ਦਿਖਾ ਕੇ,
ਕੁਰਾਲੀ ਦੇ ਪ੍ਰਧਾਨ ਨਗਰ ਕੌਂਸਲ ਦੇ ਸਰਦਾਰ ਰਣਜੀਤ ਸਿੰਘ ਜੀ ਜੀਤੀ ਤੇ ਸਰਦਾਰ ਪਾਲ ਇੰਦਰਜੀਤ ਸਿੰਘ ਜੀ ਬਾਠ, ਉਹਨਾਂ ਨੇ ਵੀ ਬੱਚਿਆਂ ਨੂੰ ਦਿੱਤਾ ਆਸ਼ੀਰਵਾਦ।
ਟੀਮਾਂ ਨਾਲ ਖੇਡ ਕੇ ਇੱਥੇ ਤੱਕ ਪਹੁੰਚੀਆਂ ਨੇ। ਫਾਈਨਲ ਮੈਚ ਇਕਵੰਜਾ ਹਜ਼ਾਰ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਜੋ ਦੋਨਾਂ ਟੀਮਾਂ ਤੋਂ ਹੀ ਵੰਡਣਾ। ਦੇਖਦੇ ਹੁਣ ਇਕਵੰਜਾ ਕੌਣ ਲੈਂਦਾ ਤੇ ਇਕੱਤੀ ਕੌਣ ਲੈਂਦਾ। ਤੇ ਹੁਣ ਇੱਕ ਨਾਲ ਦੀ ਨਾਲ ਮੋਹਾਲੀ ਦੀ ਟੀਮ ਹੈ ਜੀ ਅੰਡਰ ਸਤਾਰਾਂ ਦੀ ਜਿੱਤੀ ਹੋਈ, ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ
ਡਿਸਟ੍ਰਿਕਟ ਮੋਹਾਲੀ ਦੇ ਉੱਤੇ ਡਿਸਟ੍ਰਿਕਟ
ਸੱਤ ਦੀ ਸਤਾਰਾਂ ਦੀ ਫਸਟ ਟੀਮ ਮੋਹਾਲੀ, ਉਹਨਾਂ ਨੂੰ ਮੈਚ ਹੋਇਆ ਜੀ।
ਨਾਲ ਟੀਮ ਦੇ ਨਾਲ ਤੇ ਨਾਲ ਗਏ ਆ।
ਅੱਜ ਦੇ ਸਾਡੇ ਮੁੱਖ ਮਹਿਮਾਨ
ਵੀਰ, ਇਕੱਠੇ ਹੋ ਜਾਓ ਨਾਲ ਨੂੰ ਮਾੜਾ ਜਿਹਾ।
ਪਾਲ ਇੰਦਰਜੀਤ ਸਿੰਘ ਜੀ ਬਾਠ, ਰਣਜੀਤ ਸਿੰਘ ਜੀ ਜੀਤੀ ਪ੍ਰਧਾਨ ਕਾਂਗਰਸ ਮੋਹਾਲੀ ਤੇ ਹੋਰ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਨੇ ਜੀ, ਬਾਬਾ ਜੀ, ਉਹਨਾਂ ਦਾ ਵੀ ਸਨਮਾਨ ਹੋਣਾ ਹੈ।
ਇੰਟਰਨੈਸ਼ਨਲ ਚੇਅਰਮੈਨ ਕੌਸ਼ਲ ਸਾਹਿਬ ਤੇ ਨਾਲ।
ਜਾਣਾ ਸੀ ਮੋਹਾਲੀ ਤਾਂ ਦਿੱਤਾ ਸੀ ਉਹਨਾਂ ਨੂੰ।
ਕੁਰਾਲੀ ਤੇ ਚਤਾਮਲੀ ਦੀ ਟੀਮ ਦੇ ਵਿੱਚ ਹੋਇਆ ਸੀ ਮੁਕਾਬਲਾ। ਸੋ ਚਤਾਮਲੇ ਦੀ ਟੀਮ ਜੇਤੂ ਰਹੀ, ਕੁਰਾਲੀ ਦੀ ਟੀਮ ਨੇ ਸੈਕਿੰਡ ਪੁਆਇੰਟ ਤੇ ਦੂਜੇ ਨੰਬਰ ਤੇ ਜਿੱਤ ਪ੍ਰਾਪਤ ਕੀਤੀ ਹੈ।
ਅੱਜ ਤੋਂ ਇਹ ਸਾਡੇ ਇਸ ਅਕੈਡਮੀ ਨੂੰ ਚਲਾਉਣਗੇ, ਇਹ ਸਾਡਾ ਸਹਿਯੋਗ ਤੇ ਹੁਣ ਸਾਰੇ ਬੱਚੇ ਨੂੰ ਸਮਰਪਿਤ ਹੋਊਗਾ ਜੀ।
ਸੋ ਪਾਲ ਇੰਦਰਜੀਤ ਸਿੰਘ ਜੀ ਬਾਠ ਤੇ ਰਣਜੀਤ ਸਿੰਘ ਜੀਤੀ ਜੀ ਦਾ ਵੀ ਕੀਤਾ ਗਿਆ ਕਲੱਬ ਦੇ ਮੈਂਬਰਾਂ ਵੱਲੋਂ ਮਾਨ ਸਨਮਾਨ
ਇਹ ਸਾਡੀ ਅੱਜ ਤੋਂ ਅਕੈਡਮੀ ਦੇ ਮੁੱਖ ਕੋਚ ਧਰਮਿੰਦਰ ਸਿੰਘ ਧੰਨਾ ਜੀ ਬੀਐਸਐਫ।
ਤੇ ਕੋਚ ਧੰਮਾ ਜੀ ਨੂੰ ਸਾਂਭੀ ਕੁਰਾਲੀ ਗਰਾਊਂਡ ਦੀ ਬਾਗਡੋਰ।
ਅਕੈਡਮੀ ਚੱਲੇਗੀ ਜੀ, ਪੂਰਾ ਜ਼ੋਰਾਂ ਸ਼ੋਰਾਂ ਨਾਲ ਚੱਲੇਗੀ। ਸਿੰਘ ਜੀ ਜੈਕੀ ਸਾਡੇ ਪੁਰਾਣੇ ਫੁੱਟਬਾਲਰ, ਉਹਨਾਂ ਦਾ ਵੀ ਵਿਸ਼ੇਸ਼ ਸਾਡੇ ਵੱਲੋਂ। ਤੇ ਗੋਲਕੀਪਰ ਨੂੰ ਪੰਜ ਪੰਜ ਸੌ ਰੁਪਈਆ। ਠੀਕ ਹੈ, ਠੀਕ ਹੈ।
ਲਾਈਵ ਤਸਵੀਰਾਂ 'ਚ
ਸਾਡਾ ਇੱਥੇ ਦਸ ਬਾਰਾਂ ਦਿਨ ਤੋਂ ਸਾਥ ਦਿੱਤਾ ਹੈ ਜੀ ਇਸ ਗਰਾਊਂਡ ਨੂੰ ਠੀਕ ਕਰਨ ਵਾਸਤੇ, ਤੇ ਹੈਂਡਬਾਲ ਦੇ ਸਾਡੇ ਕੋਚ ਰਾਣਾ ਜੀ, ਉਹਨਾਂ ਦਾ।
ਸਾਡੇ ਨਗਰ ਕੌਂਸਲ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਜੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ।
ਅੰਡਰ ਫਸਟ ਨਾਮ
ਮੋਹਾਲੀ ਦੀ ਟੀਮ ਵੀ ਜੇਤੂ ਰਹੀ, ਜੋ ਕੁਰਾਲੀ ਫੁੱਟਬਾਲ ਖੇਡਣ ਆਈ ਸੀ। ਉਹਨਾਂ ਨੂੰ ਵੀ ਸਰਦਾਰ ਰਣਜੀਤ ਸਿੰਘ ਜੀਤੀ ਜੀ ਪਟਿਆਲਾ ਤੇ ਸਰਦਾਰ ਪਾਲ ਇੰਦਰਜੀਤ ਸਿੰਘ ਜੀ ਬਾਤ ਵੱਲੋਂ ਕੀਤਾ ਗਿਆ ਸਨਮਾਨਿਤ।
ਉਹਨਾਂ ਦੇ ਪ੍ਰਾਈਜ਼ ਡਿਸਟ੍ਰੀਬਿਊਟ ਹੋ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਜੀ ਅੰਡਰ ਸਤਾਰਾਂ ਨੂੰ। ਵੈਸੇ ਕੋਚ ਸਾਹਿਬ ਨੂੰ ਮੁਬਾਰਕਾਂ, ਇਹਨਾਂ ਦੀ ਚੌਦਾਂ ਵੀ ਫਸਟ ਹੈ ਤੇ ਸਤਾਰਾਂ ਵੀ ਫਸਟ ਹੈ।